ਟਰੰਪ ਸਰਕਾਰ ਨੇ ਬੀਤੇ ਦਿਨੀ 104 ਭਾਰਤੀਆਂ ਨੂੰ ਡਿਪੋਰਟ ਕਰਕੇ ਵਾਪਸ ਭਾਰਤ ਭੇਜ ਦਿੱਤਾ। ਦੱਸ ਦਈਏ ਕਿ ਹੁਣ ਜਿਹੜੇ 104 ਭਾਰਤੀ ਨੇ ਜਿਹੜੇ ਡਿਪੋਰਟ ਹੋ ਕੇ ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਭਾਰਤ ਪਹੁੰਚੇ ਨੇ, ਇਹ ਅਮਰੀਕਾ ਤੇ ਨਹੀਂ ਜਾ ਸਕਦੇ, ਬਲਕਿ ਅਮਰੀਕਾ ਦੇ ਨਾਲ ਨਾਲ 20 ਹੋਰ ਅਜਿਹੇ ਦੇਸ਼ ਨੇ ਜਿੱਥੇ ਇਹ ਹੁਣ ਵਾਪਸ ਨਹੀਂ ਜਾ ਸਕਦੇ। ਜੀ ਹਾਂ, ਇਹ ਦੇਸ਼ ਉਹ ਨੇ ਜਿਹੜੇ ਅਮਰੀਕਾ ਦੀ ਪਾਲਿਸੀ ਨੂੰ ਫੋਲੋ ਕਰਦੇ ਨੇ, ਜਿਹੜੇ ਅਮਰੀਕਾ ਦੇ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਨੇ ਉਹਨਾਂ ਨੂੰ ਲੈ ਕੇ ਚੱਲਦੇ ਨੇ। ਇਸ ਕਰਕੇ ਇਹ ਵੀ ਕੰਟਰੀਆਂ ਜਿਹੜੀਆਂ ਨੇ, ਇਹ ਹੁਣ ਜਿਹੜੇ ਭਾਰਤੀ ਨੇ ਡਿਪੋਰਟ ਹੋ ਕੇ ਆਏ ਹੋਏ ਨੇ ਅਮਰੀਕਾ ਤੋਂ, ਉਹਨਾਂ ਨੂੰ ਵੀਜ਼ਾ ਨਹੀਂ ਦੇਣਗੇ। ਦੱਸ ਦਈਏ ਕਿ 20 ਦੇਸ਼ਾਂ ਦੇ ਵਿੱਚ Canada, Australia, New Zealand, Britain ਦੇ ਵਿੱਚ 4 ਦੇਸ਼ ਆਉਂਦੇ ਨੇ, ਜਿਸ ਦੇ ਵਿੱਚ ਇੰਗਲੈਂਡ, ਸਕਾਟਲੈਂਡ, ਵੇਲਸ ਤੇ ਨਾਰਦਰਨ ਆਇਰਲੈਂਡ ਸ਼ਾਮਲ ਹੈ। ਅਜਿਹੇ ਹੋਰ ਕਈ ਦੇਸ਼ ਨੇ ਜਿਹੜੇ ਕਿ ਹੁਣ ਇਹਨਾਂ ਭਾਰਤੀਆਂ ਨੂੰ ਵੀਜ਼ਾ ਨਹੀਂ ਦੇਣਗੇ। ਦੱਸ ਦਈਏ ਕਿ ਅਮਰੀਕਾ ਸਰਕਾਰ ਜਿਹੜੀ ਹੈ, ਜਿਸ ਵੇਲੇ ਦੇ ਟਰੰਪ ਜਿਹੜੇ ਨੇ ਉਹਨਾਂ ਨੇ ਰਾਸ਼ਟਰਪਤੀ ਦਾ ਅਹੁਦਾ ਸਾਂਭਿਆ, ਉਦੋਂ ਤੋਂ ਹੀ ਉਹ ਕਹਿਣਾ ਸ਼ੁਰੂ ਕਰ ਰਹੇ ਨੇ ਕਿ ਉਹਨਾਂ ਨੇ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ, ਯਾਨੀ ਕਿ ਗੈਰ ਕਾਨੂੰਨੀ ਪ੍ਰਵਾਸੀ ਨੇ, ਉਹਨਾਂ ਦੇ ਖਿਲਾਫ ਜਿਹੜਾ ਹੈ ਉਹ ਸਖਤੀ ਵਰਤ ਲਈ ਹੈ। ਉਹਨਾਂ ਨੇ ਇਹ ਚੋਣ ਪ੍ਰਚਾਰ ਵੀ ਆਪਣਾ ਇਸੇ ਮੁੱਦੇ ਦੇ ਉੱਤੇ ਕੀਤਾ ਸੀ ਕਿ ਜਿਸ ਵੇਲੇ ਹੀ ਉਹ ਅਹੁਦਾ ਸਾਂਭਣਗੇ ਰਾਸ਼ਟਰਪਤੀ ਦਾ, ਤੇ ਉਹ ਸਭ ਤੋਂ ਪਹਿਲਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਐਕਸ਼ਨ ਲੈਣਗੇ। ਤੇ ਹੋਇਆ ਵੀ ਅਜਿਹਾ ਹੀ, ਅਮਰੀਕਾ ਦੇ ਰਾਸ਼ਟਰਪਤੀ ਦਾ ਅਹੁਦਾ ਸਾਂਭਦੇ ਹੀ ਟਰੰਪ ਨੇ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ ਤੇ ਸਭ ਤੋਂ ਪਹਿਲਾਂ 104 ਭਾਰਤੀਆਂ ਨੂੰ ਡਿਪੋਰਟ ਕਰਕੇ ਬੀਤੇ ਦਿਨੀ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਲੈਂਡ ਕਰਵਾ ਦਿੱਤਾ ਤੇ ਉਹ ਫੌਜੀ ਜਹਾਜ਼ ਜਿਹੜਾ ਸੀਗਾ ਉਹ 104 ਭਾਰਤੀਆਂ ਨੂੰ ਲੈ ਕੇ ਭਾਰਤ ਪਹੁੰਚਿਆ। ਜਿਸ ਤੋਂ ਬਾਅਦ ਹੁਣ 104 ਭਾਰਤੀ ਜਿਹੜੇ ਨੇ, ਇਹਨਾਂ ਦੇ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ, ਕਿਉਂਕਿ ਲੱਖਾਂ ਰੁਪਏ ਲਗਾ ਕੇ ਜਿਹੜੇ ਨੇ ਇਹ ਅਮਰੀਕਾ ਗਏ ਸੀ। ਪਰ ਅਮਰੀਕਾ ਤੇ ਗਏ, ਲੱਖਾਂ ਰੁਪਏ ਵੀ ਲਗਾਏ, ਪਰ ਇਹਨਾਂ ਨੇ ਅਪਣਾਇਆ ਗੈਰ ਕਾਨੂੰਨੀ ਢੰਗ, ਜਿਸ ਕਾਰਨ ਅਮਰੀਕਾ ਸਰਕਾਰ ਨੇ ਇਹਨਾਂ ਨੂੰ ਵਾਪਸ ਉਹਨਾਂ ਦੇ ਦੇਸ਼ ਭਾਰਤ ਭੇਜ ਦਿੱਤਾ। ਹੁਣ ਇੱਕ ਪਾਸੇ ਤਾਂ ਇਹਨਾਂ ਦੇ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਕਈ ਲੋਕ ਅਜਿਹੇ ਸੀ ਜਿਨ੍ਹਾਂ ਨੇ ਕਰਜ਼ਾ ਚੁੱਕ ਕੇ, ਆਪਣੀਆਂ ਜ਼ਮੀਨਾਂ ਵੇਚ ਕੇ, ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ, ਆਪਣੇ ਸੁਨਹਿਰੀ ਭਵਿੱਖ ਦੇ ਲਈ ਤੇ ਆਪਣੇ ਬੱਚਿਆਂ ਦੇ ਸੁਨਹਿਰੀ ਭਵਿੱਖ ਦੇ ਲਈ ਅਮਰੀਕਾ ਦਾ ਰੁਖ ਕੀਤਾ ਸੀ, ਪਰ ਗੈਰ ਕਾਨੂੰਨੀ ਢੰਗ ਅਪਣਾਇਆ ਸੀ। ਇਸ ਕਰਕੇ ਅਮਰੀਕਾ ਸਰਕਾਰ ਇਹਨਾਂ ਨੂੰ ਵਾਪਸ ਭੇਜ ਦਿੱਤਾ। ਤੇ ਹੁਣ ਇਹ ਜਿਹੜੇ ਭਾਰਤੀ ਨੇ ਜਿਹੜੇ ਭਾਰਤ ਆ ਚੁੱਕੇ ਨੇ, ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਸੀ ਅਮਰੀਕਾ ਦੇ ਵਿੱਚ, ਹੁਣ ਇਹਨਾਂ ਨੂੰ 20 ਹੋਰ ਅਜਿਹੇ ਦੇਸ਼ ਨੇ। ਮਾਹਰਾਂ ਦਾ ਕਹਿਣਾ ਕਿ ਇਹਨਾਂ 20 ਦੇਸ਼ਾਂ ਦੇ ਵਿੱਚ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਬ੍ਰਿਟੇਨ ਤੇ ਹੋਰ ਅਜਿਹੇ ਕਈ ਦੇਸ਼ ਨੇ ਜਿਹੜੇ ਹੁਣ ਇਹਨਾਂ ਭਾਰਤੀਆਂ ਨੂੰ ਆਪਣੇ ਦੇਸ਼ ਦਾ ਵੀਜ਼ਾ ਨਹੀਂ ਦੇਣਗੇ। ਯਾਨੀ ਕਿ ਹੁਣ ਅਮਰੀਕਾ ਤੋਂ ਤਾਂ ਗਏ ਹੀ ਗਏ, ਅਮਰੀਕਾ ਦੇ ਵਿੱਚ ਤਾਂ ਇਹ ਨਹੀਂ ਜਾ ਸਕਦੇ, ਕਿਉਂਕਿ ਜਿਹੜੇ ਇਮੀਗ੍ਰੇਸ਼ਨ ਜਦੋਂ ਇਹਨਾਂ ਦੀ ਹੁੰਦੀ ਹੈ ਉੱਥੇ, ਜਿਸ ਵੇਲੇ ਅਮਰੀਕਾ ਤੋਂ ਭਾਰਤ ਵਾਪਸ ਆਏ ਨੇ ਤੇ ਇਹਨਾਂ ਦੇ ਫਿੰਗਰਪ੍ਰਿੰਟਸ ਜਿਹੜੇ ਨਵੇਂ ਸਿਰੋਂ ਹੋਏ ਨੇ, ਕਾਫੀ ਡਾਕੂਮੈਂਟੇਸ਼ਨ ਨਵੇਂ ਸਿਰੋਂ ਹੋਈ ਹੈ, ਜਿਸ ਕਰਕੇ ਜੇ ਇਹ ਮੁੜ ਵੀਜ਼ਾ ਲਗਾਉਣ ਦੀ ਕੋਸ਼ਿਸ਼ ਵੀ ਕਰਦੇ ਨੇ ਤਾਂ ਵੀ ਇਹਨਾਂ ਦਾ ਰਿਕਾਰਡ ਖੁੱਲ ਸਕਦਾ ਹੈ, ਤਾਂ ਵੀ ਇਹਨਾਂ ਦਾ ਪਿਛਲਾ ਰਿਕਾਰਡ ਆਵੇਗਾ ਤੇ ਇਸ ਕਰਕੇ ਇਹਨਾਂ ਨੂੰ ਵੀਜ਼ਾ ਨਹੀਂ ਮਿਲੇਗਾ। ਅਮਰੀਕਾ ਦੇ ਨਾਲ ਨਾਲ ਹੁਣ ਬ੍ਰਿਟੇਨ, ਕੈਨੇਡਾ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਵਿੱਚ ਜਿਹੜੇ ਇਹ ਭਾਰਤੀ ਜਿਹੜੇ ਨੇ ਹੁਣ ਵਾਪਸ ਇਹਨਾਂ ਦੇਸ਼ਾਂ ਦੇ ਵਿੱਚ ਨਹੀਂ ਜਾ ਸਕਦੇ।